ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ failure, law and order collapse ਕਰ ਗਿਆ ਔਰ ਸਾਡੇ ਹੋਮ ਮਿਨਿਸਟਰ ਸਾਹਿਬ, ਜੋ ਚੀਫ ਮਿਨਿਸਟਰ ਵੀ ਨੇ, Bhagwant Mann ਜੀ, ਉਹਨਾਂ ਨੂੰ ਇਸ ਮਸਲਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ। ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਰਹਿ ਗਏ ਆ, ਵਿਦ ਨੋ ਕੰਟਰੋਲ। ਪੰਜਾਬ 'ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ, ਬਿਜ਼ਨਸਮੈਨ ਬਾਹਰ ਜਾ ਰਹੇ। ਹੁਣ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਜਿਹੜੇ ਲੋਕ ਆਪਣੇ ਪਿੰਡਾਂ 'ਚ ਉੱਠ ਕੇ ਮਾੜਾ ਮੋਟਾ ਆਪਦਾ ਰੁਜ਼ਗਾਰ ਸੈੱਟ ਕਰਦੇ ਆ, ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਿਰੌਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ। ਸਾਧ ਸੰਗਤ ਜੀ, ਬਾਰਡਰ ਜ਼ਿਲ੍ਹਾ ਪਿਛਲੇ 5-7 ਮਹੀਨਿਆਂ 'ਚ 15 ਬੰਬ ਬਲਾਸਟ ਤੋਂ ਵੱਧ ਹੋਏ ਆ। ਮਜੀਠੇ ਹਲਕੇ 'ਚ ਥਾਣੇ 'ਚ ਹੋਇਆ, ਜੈਂਤੀਪੁਰ ਜਿਹੜਾ ਫੇਰ ਮਜੀਠੇ ਹਲਕੇ 'ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ। ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ। ਇੱਥੇ ਆਰਮੀ ਏਰੀਏ ਦੇ ਨੇੜੇ ਗੁਮਟਾਲਾ ਚੌਕੀ, ਉੱਥੇ ਹੋਇਆ, ਠਾਕੁਰ ਦੁਆਰਾ ਮੰਦਿਰ ਹੋਇਆ, ਲੰਮੀ ਲਿਸਟ ਹੈ। ਔਰ ਕੁਝ ਦਿਨ ਪਹਿਲਾਂ, ਆ 2-3 ਦਿਨ ਪਹਿਲਾਂ ਪਟਿਆਲੇ ਵੀ ਹੋਇਆ। ਸਾਧ ਸੰਗਤ ਜੀ, ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ, ਮੈਂ ਆ ਫੋਟੋ ਹੈ, ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ, ਬੜੇ ਕਾਬਲ ਇਹਨਾਂ ਨੇ, ਮਿਹਨਤੀ ਨੇ, ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ, ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ। ਇਹਨਾਂ ਨੂੰ ਆ 2-3 ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕਿਹਦੇ ਰਹੇ ਆ? ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ, ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ, ਚਾਹੇ ਉਹ ਇੱਕ ਹੈਪੀ ਕਰਕੇ ਆ ਜਾਂ ਇੱਕ ਜੀਵਨ ਫੌਜੀ ਕਰਕੇ ਆ, ਕਾਫੀ ਐਕਟਿਵ ਔਰ ਪੁਲਿਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਹੈ। ਜੋ ਉਹਨਾਂ ਨੇ ਆਹ ਹਾਲ ਵੇਖ ਲਓ, ਰੈਕੀ ਕਰਦੇ ਆ ਉਹਦੇ ਘਰ ਦੀ, ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆਹ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ, ਇੱਥੇ ਸੀ, ਤਿਆਰੀ ਕਰ ਲਈ, ਨਹੀਂ ਤਾਂ ਸਾਡੇ ਪੈਸੇ ਜੋ ਫਿਰੌਤੀ ਮੰਗਦੇ ਹੋ ਦੇ ਦੀਂ। ਆਹ ਫੋਨ ਕਾਲ ਹੈ ਜੀ। ਬਾਹਰ ਤੋਂ ਉਹਨੂੰ ਫੋਨ ਆਉਂਦਾ, ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫਿਰ ਉਹਨੂੰ ਵੌਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ। ਵੌਇਸ ਮੈਸੇਜ ਸੁਣੋ, ਆਹ ਪਹਿਲਾ ਜੀ।
ਏਦਾਂ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋਏਗਾ ਮੇਰਾ ਭਰਾ। ਠੀਕ ਆ ਨਾ? ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ, ਠੀਕ ਆ? ਫੋਨ ਚੁੱਕ, ਇਹ ਨਾ ਹੋਵੇ ਕਿ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ, ਠੀਕ ਆ?
ਵੀਰੇ, ਨਾ ਮੇਰੇ ਤੋਂ 50 ਲੱਖ ਰੁਪਈਆ ਹੈਗਾ ਆ।
ਇਹ ਉਹਦਾ ਜਵਾਬ ਹੈ।
ਠੀਕ ਹੈ। ਨਾ ਹੀ ਮੈਂ ਤਾਂ ਆਪਣਾ ਥੱਲੇ ਲੈਵਲ ਤੋਂ ਉੱਠਿਆ, ਠੀਕ ਆ। ਤੇ ਸਿੱਧੀ ਜਿਹੀ ਗੱਲ ਆ, ਨਾ ਮੇਰੇ ਤੋਂ ਜਿੰਨਾ ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ ਨਾ, ਠੀਕ ਆ, ਨਾ ਮੇਰੇ ਤੋਂ 50 ਲੱਖ ਰੁਪਈਆ ਹੈਗਾ ਤੇ ਨਾ ਮੈਂ ਦੇ ਸਕਦਾ। ਬੇਸ਼ੱਕ ਦੀ ਆਪਣਾ ਸਾਰਾ ਕੁਝ ਮਾਰ ਦੇ।
ਫਤਿਹਗੜ੍ਹ ਚੂੜੀਆਂ ਤੇਰਾ ਹੋਸਪਿਟਲ ਆ, ਠੀਕ ਆ, ਬੱਸ ਸਟੈਂਡ 'ਤੇ ਤੇਰੀ ਲੈਬ ਆ, ਵਾਹਿਗੁਰੂ ਲੈਬ, ਤੇ ਤੂੰ ਇਹਨਾਂ ਕੀ ਮੇਰੇ ਕੋਲ ਪੈਸਾ ਨਹੀਂ ਕੋਈ ਕੋਲ ਹੈਗਾ।
ਗੱਡੀ ਸਾਨੂੰ ਕ੍ਰਾਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਹ 'ਚ ਇੱਕ ਬੁਲਟ ਮੋਟਰਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਂਹ ਟੱਕਰ ਮਾਰ ਕੇ ਅੱਗੇ ਲੰਘ ਜਾਂਦੀ। ਮਗਰ ਗੋਲੀ ਚੱਲੀ ਔਰ ਇਹਦੇ ਬਾਰੇ ਵੀ ਉਹਨੇ SHO Chander ਨੂੰ ਜਾਣੂ ਕਰਾਇਆ। ਜਦੋਂ ਇਨਕੁਆਇਰੀ ਹੋਈ, ਤੁਸੀਂ ਹੈਰਾਨ ਹੋਵੋਗੇ ਕਿ ਵਰਨਾ।